ਖੇਤੀ ਆਪਣੀ ਫੁੱਲਾਂ ਦੀ ਹੈ ਜੀ, ਮੈਰੀਗੋਲਡ ਦੀ, ਅਤੇ ਇਹ 'ਚ ਕਈ ਕਿਸਮਾਂ ਨੇ, ਸਿਆਲ ਵਾਲੀਆਂ, ਗਰਮੀ ਵਾਲੀਆਂ ਜੀ। ਮਤਲਬ ਸਾਰਾ ਸਾਲ ਅਸੀਂ ਉਗਾਉਂਦੇ ਹਾਂ ਇਹਨਾਂ ਨੂੰ।
ਕਦੋਂ ਸ਼ੁਰੂਆਤ ਕੀਤੀ ਸੀ?
ਇਹ ਜੀ ਅਸੀਂ ਬਾਰਾਂ 'ਚ ਕਰੀ ਤੀ ਪਹਿਲੇ ਸਾਲ। ਚਲੋ ਹੌਲੀ ਹੌਲੀ ਜਿਵੇਂ ਜਿਵੇਂ ਸਾਡੇ ਲਿੰਕ ਬਣਦੇ ਗਏ, ਉੱਦਾਂ ਅਸੀਂ ਇਹਨੂੰ ਵਧਾਉਂਦੇ ਗਏ ਜੀ।
ਤਾਂ ਹੁਣ ਕਿਵੇਂ ਦੇਖਦੇ ਹੋ ਤਜਰਬਾ ਲੰਮੇ ਸਮੇਂ?
ਠੀਕ ਹੈ ਜੀ, ਹੁਣ ਮਾਰਕੀਟ ਹੈਗੀ ਸਾਡੀ ਲਿੰਕ, ਜਿੰਨੇ ਕੁ ਅਸੀਂ ਲਾ ਲੈਂਦੇ ਉਨੇ ਕੁ ਸਾਡੇ ਵਿਕ ਜਾਂਦੇ ਨੇ। ਜਿਵੇਂ ਕੋਈ ਆਫ ਸੀਜ਼ਨ ਹੈ, ਚਲੋ ਮੰਦਾ ਚੰਗਾ ਕਰਕੇ ਰੇਟ ਅਪ ਡਾਊਨ ਹੁੰਦਾ ਰਹਿੰਦਾ ਦਾ ਜੀ, ਉਹਦੇ ਹਿਸਾਬ ਨਾਲ ਅਸੀਂ ਠੀਕ ਹੈ, ਸਾਡਾ ਵਿਕ ਜਾਂਦਾ ਜਿੰਨਾ ਕੁ ਅਸੀਂ ਉਗਾਉਂਦੇ ਇਹਨੂੰ।
ਹੁਣ
ਮਤਲਬ ਚਾਰ ਕੁ ਏਕੜ ਤੱਕ ਸਾਡਾ ਰੱਖਿਆ ਇਹਦੇ ਲਈ ਰਕਬਾ। ਜਿਵੇਂ ਦੋ ਕੁ ਏਕੜ ਹੁਣ ਸਾਡੇ ਇਹ ਚੱਲਦੇ ਨੇ, ਅਸੀਂ ਦੋ ਕੁ ਅੱਗੇ ਮੂਹਰੇ ਜਿਵੇਂ ਤਿੰਨ ਤਿੰਨ ਵਿੱਘੇ ਕਰਕੇ ਲਾਓ ਇਹਦੇ ਲੱਗਦੇ ਰਹਿੰਦੇ ਜੀ।
ਤਾਂ ਕਿਵੇਂ ਦੇਖਦੇ ਹੋ ਕਿ ਜਿਹੜਾ ਝੋਨਾ ਤੇ ਕਣਕ ਦੀ ਖੇਤੀ ਹੈ, ਉਹਦੇ ਨਾਲ ਕਿਵੇਂ ਲੱਗਦਾ ਫਰਕ ਪਿਆ?
ਠੀਕ ਹੈ ਜੀ, ਕਣਕ ਝੋਨੇ 'ਚ ਐਂ ਵੀ ਲੇਬਰ ਖਰਚਾ ਹੈ ਨਹੀਂ ਜੀ। ਇਹ 'ਚ ਐਂ ਵੀ ਆਪ ਵੀ ਲੇਬਰ ਨਾਲ ਰਹਿ ਕੇ ਮਤਲਬ ਜ਼ਿਆਦਾ ਮਿਹਨਤ ਦਾ ਕੰਮ ਹੈ ਜੀ, ਕਿਉਂ ਮਸ਼ੀਨਰੀ 'ਤੇ ਜੀ ਇੰਨੀ ਕੋਈ ਜ਼ਿਆਦਾ ਲੋੜ ਨਹੀਂ ਜੀ, ਜ਼ਿਆਦਾ ਲੇਬਰ ਦੀ ਹੈ ਜੀ, ਕਿਉਂ ਜ਼ਿਆਦਾ ਮਿਹਨਤ ਨਾਲ ਦਾ ਜੀ ਉਹ ਹੈ ਜੀ। ਸਬਜ਼ੀ ਦਾ ਲਾ ਲਓ, ਇਹ ਲਾ ਲਓ, ਜਿੰਨੀ ਮਿਹਨਤ ਕਰ ਲਾਂਗੇ ਉਨਾ ਆਪੇ ਲੇਬਰ ਬਚਾ ਕੇ ਵੱਧ ਮੁਨਾਫਾ ਹੋ ਜਾਂਦਾ ਜੀ।
ਮਾਰਕੀਟਿੰਗ ਕਿਵੇਂ ਹੁੰਦੀ ਹੈ ਭਾਜੀ?
ਮਾਰਕੀਟ ਇਹਦੀ ਹੈ ਜੀ, ਕੋਈ ਮੰਡੀ ਬੋਰਡ ਰਾਹੀਂ ਤਾਂ ਹੈ ਨਹੀਂ ਸਿਸਟਮ ਇਹਦਾ ਜੀ, ਇਹਦਾ ਦੁਕਾਨਾਂ 'ਤੇ ਨੇ ਜੀ। ਆਪਣੇ ਧੂਰੀ ਨੇ ਤਿੰਨ ਚਾਰ ਦੁਕਾਨਾਂ, ਜਾਂ ਲਾ ਲਓ ਬਰਨਾਲੇ, ਜਿੱਥੇ ਜਿੱਥੇ ਸਾਡੇ ਹੈਗੇ ਲਿੰਕ ਜੀ। ਚਲੋ ਦੁਕਾਨਾਂ ਵਾਲੇ ਜਿਵੇਂ ਔਡਰ ਆਉਂਦੇ ਨੇ ਜੀ, ਕੋਈ ਪ੍ਰੋਗਰਾਮ, ਉਹ ਸਾਨੂੰ ਬੁੱਕ ਕਰਾਉਂਦੇ ਨੇ, ਅਸੀਂ ਉਹਨਾਂ ਨੂੰ ਸਪਲਾਈ ਕਰਦੇ ਨੇ।
ਕੀ ਰੇਟ ਵਿਕਦਾ ਭਾਜੀ? ਘੱਟ ਤੋਂ ਘੱਟ ਕੀ ਵਿਕਦਾ, ਵੱਧ ਤੋਂ ਵੱਧ ਕਿਵੇਂ ਵਿਕਦਾ?
ਰੇਟ ਇਹਦਾ ਜੀ, ਰੇਟ ਇਹਦਾ ਤਿਉਹਾਰਾਂ ਨਾਲ ਹੈ ਜੀ। ਅਸੀਂ ਸੱਤ ਰੁਪਈਏ ਤੋਂ ਲੈ ਕੇ ਇਹ ਇੱਕ ਸੌ ਵੀਹ ਰੁਪਈਏ ਤੱਕ ਹੀ ਵੇਚਿਆ ਜੀ। ਮਤਲਬ ਜਿਵੇਂ ਕੋਈ ਤਿਉਹਾਰ ਆ ਗਿਆ, ਦੀਵਾਲੀ ਹੈ ਲਾ ਲਓ, ਨਰਾਤੇ ਨੇ, ਜਗਰਾਤੇ ਜਿਵੇਂ ਆਪਣੇ ਰਾ- ਇਹ ਹੁੰਦੇ ਨੇ ਪ੍ਰੋਗਰਾਮ, ਸ਼ਿਵਰਾਤਰੀ ਹੋ ਗਈ ਜੀ, ਜਾਂ ਲਾ ਲਓ ਵਿਆਹ, ਇਹਨਾਂ ਦੇ ਪ੍ਰੋਗਰਾਮ, ਉੱਦਾਂ ਇਹਦੇ ਹਿਸਾਬ ਨਾਲ ਰੇਟ ਵੱਧਦੇ ਜਾਂਦੇ ਨੇ ਜੀ। ਜੇ ਆਫ ਸੀਜ਼ਨ ਹੈ ਤਾਂ ਇਹਦਾ ਫਿਰ ਸੱਤ ਰੁਪਈਏ ਵੀ ਅਸੀਂ ਵੇਚਿਆ ਜੀ। ਮਤਲਬ ਮਤਲਬ ਆਪ ਲੇਬਰ ਵੀ ਅਸੀਂ ਪੱਲਿਓ ਖਰਚਾ ਪੈ ਜਾਂਦਾ ਸਾਡਾ ਜੀ। ਕਈ ਵਾਰ ਇੱਦਾਂ ਮ ਤਾਂ ਚੜ੍ਹਾਅ ਆਉਂਦਾ ਰਹਿੰਦਾ ਜੀ ਇਹ 'ਚ।
ਕੁੱਲ ਮਿਲਾ ਕੇ ਮੁਨਾਫਾ ਕਣਕ ਝੋਨੇ ਨਾਲੋਂ ਹੈਗਾ?
ਮੁਨਾਫਾ ਕਣਕ ਝੋਨੇ ਨੂੰ ਆਇਆ ਜੀ, ਉਹ 'ਚ ਲੇਬਰ, ਇਹ 'ਚ ਵੱਧ ਲੇਬਰ ਲਾ ਲਓ, ਆਪ ਜ਼ਿਆਦਾ ਮਿਹਨਤ ਕਰਨੀ ਪੈਂਦੀ ਹੈ। ਸਾਨੂੰ ਅਠਾਰਾਂ ਵੀਹ ਹਜ਼ਾਰ ਲਾ ਲਓ ਅਸੀਂ ਵਿੱਘੇ ਦਾ ਛੇ ਮਹੀਨੇ ਦਾ ਅਸੀਂ ਕੱਢਿਆ ਹੈ ਨਿਚੋੜ ਸਾਰਾ ਸਾਲ ਦਾ। ਕੋਈ ਰੇਟ ਲਓ ਮਹਿੰਗਾ ਵਿਕ ਗਿਆ ਜੀ, ਕੋਈ ਘੱਟ ਵਿਕ ਗਿਆ, ਸਾਨੂੰ ਇਹਦੇ ਨਾਲ ਅਠਾਰਾਂ ਵੀਹ ਹਜ਼ਾਰ ਵਿੱਘੇ ਦਾ ਬਚ ਜਾਂਦਾ ਜੀ।
ਹਾਂ, ਛੇ ਮਹੀਨੇ ਦਾ ਇੱਕ ਸਾਲ ਦਾ?
ਛੇ ਮਹੀਨਿਆਂ ਦਾ ਜੀ।
ਸਾਲ ਦਾ ਚਾਲੀ ਹਜ਼ਾਰ ਰੁਪਏ ਬਚ ਜਾਂਦਾ ਲਗਭਗ।
ਹਾਂ ਜੀ ਹਾਂ, ਲਾ ਲਓ ਜੀ। ਕਈ ਵਾਰ ਕੋਈ ਘਾਟਾ ਵੀ ਹੋ ਜਾਂਦਾ, ਕਿਵੇਂ ਐਤਕੀ ਸਿਆਲ 'ਚ ਕੋਰਾ ਪੈ ਗਿਆ ਜੀ, ਸਾਡੀ ਦੋ ਮਹੀਨੇ ਫਸਲ ਹੀ ਨਹੀਂ ਹੋਈ ਜੀ, ਮਤਲਬ ਸਾਰੇ ਹੀ ਉਹ ਵਿੱਚ ਹੀ ਹੋ ਗਿਆ ਜੀ। ਕੋਈ ਹੁਣ ਲਓ ਜਿਵੇਂ ਹੁਣ ਰੇਟ ਵੱਧ ਗਿਆ, ਤਿਉਹਾਰ ਆ ਗਏ ਜੀ, ਹੁਣ ਚਾਰ ਰੁਪਏ ਵੱਧ ਬਣ ਗਏ, ਕੋਈ ਮੰਦੇ 'ਚ ਕੋਈ ਚੰਗੇ ਜੀ, ਲੋਟ ਹੈ ਜੀ। ਮਤਲਬ ਸੱਠ
ਕੁੱਲ ਮਿਲਾ ਕੁੱਲ ਮਿਲਾ ਕੇ ਇੱਕ ਸਾਲ ਦੀ ਜਿਹੜੀ ਖੇਤੀ ਹੈ, ਪ੍ਰਤੀ ਏਕੜ ਦੇ ਹਿਸਾਬ ਨਾਲ ਕਿੰਨੇ ਕੁ ਦਾ ਮੁਨਾਫਾ ਹੋ ਜਾਂਦਾ?
ਮੁਨਾਫਾ ਤਾਂ ਇਹ ਹੈ ਜੀ, ਕੋਈ ਸਾ ਤਿਉਹਾਰ ਆ ਗਏ ਜਿਵੇਂ ਪਿੱਛੇ ਵੋਟਾਂ ਦੀਆਂ ਫਰਵਰੀ 'ਚ ਆਪਣੇ ਲਾ ਲਓ, ਉਦੋਂ ਤੇਜ਼ੀ ਰਹੀ ਜੀ। ਮੂਹਰੇ ਤਿਉਹਾਰ ਲਗਾਤਾਰ ਤੇਜ਼ੀ ਆਈ ਗਈ, ਜਾਂ ਕੋਈ ਐਤਕੀ ਮੌਸਮ ਜਿਵੇਂ ਬਰਸਾਤ ਜ਼ਿਆਦਾ ਹੋ ਗਈ।
ਜਿਹੜੀ ਫੁੱਲਾਂ ਦੀ ਖੇਤੀ ਹੈ, ਮੇਨਲੀ ਆਪਣੇ ਤਿੰਨ ਤਰ੍ਹਾਂ ਦੀ ਹੁੰਦੀ ਹੈ। ਇੱਕ ਹੁੰਦੇ ਨੇ ਲੂਜ਼ ਫਲਾਰ ਅਤੇ ਇੱਕ ਹੁੰਦੇ ਨੇ ਕੱਟ ਫਲਾਰ ਅਤੇ ਸੀਡ ਸੀਡ ਜਿਹੜਾ ਆਪਾਂ ਪ੍ਰੋਡਿਊਸ ਕਰਦੇ ਹਾਂ। ਉਹਦੇ ਵਿੱਚ ਮੇਨਲੀ ਜਿਹੜੀ ਆਪਣੇ ਸੰਗਰੂਰ ਜ਼ਿਲ੍ਹੇ 'ਚ ਕੀਤੀ ਜਾਂਦੀ ਹੈ, ਉਹਦੇ ਵਿੱਚ ਇੱਕ ਤਾਂ ਹੈਗਾ ਆਪਣੇ ਸੀਡ ਦਾ ਕੰਮ, ਉਹ ਮੇਨਲੀ ਆਪਣੇ ਮਲੇਰਕੋਟਲਾ ਜਾਂ ਇੱਕ ਗਿੱਦੜਿਆਣੀ ਪਿੰਡ ਆ, ਉਹਦੇ ਵਿੱਚ ਮੇਨਲੀ ਸੀਡਸ ਦਾ ਕੰਮ ਕੀਤਾ ਜਾਂਦਾ। ਅਤੇ ਇਸ ਤੋਂ ਇਲਾਵਾ ਜਿਹੜਾ ਆਪਣੇ ਮੈਰੀਗੋਲਡ ਹੈ, ਗੇਂਦਾ, ਲੂਜ਼ ਫਲਾਰ, ਉਹਦੀ ਜਿਹੜੀ ਖੇਤੀ ਕੀਤੀ ਜਾਂਦੀ ਹੈ। ਇਸ ਤਰ੍ਹਾਂ ਹੀ ਜਿਹੜੇ ਆਪਣੇ ਕਿਸਾਨ ਨੇ ਪੇਧਨੀ ਕਲਾਂ ਅਤੇ ਉੱਥੇ ਸੁਖਦੇਵ ਸਿੰਘ ਨੇ, ਅਤੇ ਉਹ ਕਾਫੀ ਲੰਬੇ ਸਮੇਂ ਤੋਂ ਜਿਹੜੇ ਇਹਦੀ ਖੇ ਖੇਤੀ ਕਰਦੇ ਆ ਰਹੇ ਨੇ।
ਤੇ ਮੈਮ, ਕਿਸ ਤਰੀਕੇ ਨਾਲ ਪੂਰੇ ਸੀਜ਼ਨ ਦੇ ਵਿੱਚ ਅਗਰ ਆਪਾਂ ਗੱਲ ਕਰੀਏ ਵੀਟ ਅਤੇ ਪੈਡੀ ਦੇ ਇਕੁਅਲ ਜਿਹੜੀ ਇਹ ਫਸਲ ਲਗਾ ਰਹੇ ਨੇ, ਤਾਂ ਉਹ ਮੌਸਮ ਦੇ ਹਿਸਾਬ ਨਾਲ ਕਿਹੜੇ ਕਿਹੜੇ ਚੱਲਦੇ ਨੇ ਫੁੱਲ ਜੀ?
ਹਾਂਜੀ, ਇੱਕ ਤਾਂ ਆਪਣਾ ਮੇਨਲੀ ਲੱਡੂ ਗੇਂਦਾ ਹੁੰਦਾ, ਇਹ ਤਾਂ ਗਰਮੀ ਗਰਮੀ ਚੱਲਦਾ ਆਪਣਾ। ਅਤੇ ਇਸ ਤੋਂ ਇਲਾਵਾ ਜਿਹੜਾ ਆਪਣਾ ਇੱਕ ਅਰਲੀ ਜਾਫਰੀ ਅਤੇ ਮੇਨ ਜਾਫਰੀ ਆਪਾਂ ਕਹਿ ਦਿੰਦੇ ਹਾਂ, ਅਤੇ ਮੇਨਲੀ ਸਰਦੀ ਦੇ ਵਿੱਚ ਜਿਹੜਾ ਇਹਦਾ ਫਲਾਵਰ ਆਉਂਦਾ ਅਤੇ ਇਹਦੇ ਵਿੱਚ ਮੇਨਲੀ ਜਿਹੜੇ ਤਿਉਹਾਰ ਨੇ ਆਪਣੇ, ਗੁਰਪੁਰਬ ਹੋ ਗਿਆ, ਦੀਵਾਲੀ ਹੋ ਗਿਆ, ਇਹ ਦੁਸਹਿਰਾ, ਇਹ ਸਾਰੇ ਕਵਰ ਹੋ ਜਾਂਦੇ ਨੇ ਇਹਦੇ ਵਿੱਚ, ਕਿਉਂਕਿ ਉਹ ਕਾਫੀ ਜ਼ਿਆਦਾ ਮੁਨਾਫਾ ਲੈ ਲੈਂਦੇ ਨੇ। ਅਤੇ ਇਹਦੇ ਵਿੱਚ ਰੇਟ ਹੈ ਜਿਹੜਾ ਲਗਭਗ ਅੱਸੀ ਨੱਬੇ ਸੌ ਰੁਪਏ ਕਿੱਲੋ ਤੱਕ ਵੀ ਚਲਿਆ ਜਾਂਦਾ।
ਮੈਮ, ਕਿਸ ਤਰੀਕੇ ਨਾਲ ਦੇਖਦੇ ਹੋ, ਅਗਰ ਫਾਰਮਰਸ ਨੇ ਇੱਧਰ ਮੂਵ ਹੋਣਾ ਹੋਊਗਾ ਤਾਂ ਡਿਪਾਰਟਮੈਂਟ ਦੇ ਵੱਲੋਂ ਕੀ ਹੈਲਪ ਕੀਤੀ ਜਾਂਦੀ ਹੈ ਉਹਦੀ?
ਡਿਪਾਰਟਮੈਂਟ ਵੱਲੋਂ ਜਿੱਦਾਂ ਜੇ ਗੇਂਦਾ ਲਾਉਂਦੇ ਨੇ ਤਾਂ ਸੋਲਾਂ ਹਜ਼ਾਰ ਰੁਪਇਆ ਪ੍ਰਤੀ ਹੈਕਟੇਅਰ ਜਿਹੜੀ ਸਬਸਿਡੀ ਦਿੱਤੀ ਜਾਂਦੀ ਹੈ।
ਠੀਕ ਹੈ ਜੀ।
ਅਤੇ ਇਸ ਤੋਂ ਇਲਾਵਾ ਜੇ ਕੋਈ ਵੀ ਹੋਰ ਮਸ਼ੀਨੀਕਰਨ ਦੇ ਵਿੱਚ ਕੋਈ ਉਹਨੇ ਛੋਟਾ ਪੰਪ ਲੈਣਾ, ਪਾਵਰ ਟਿੱਲਰ ਲੈਣਾ ਅਤੇ ਕੋਈ ਟਰੈਕਟਰ ਵਾਲਾ ਵੱਡਾ ਪੰਪ ਲੈਣਾ, ਉਸ ਦੇ ਉੱਪਰ ਵੀ ਚਾਲੀ ਪਰਸੈਂਟ ਸਬਸਿਡੀ ਹੈ।